ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rana TV ਤੇ। ਜੇ ਤੁਸੀਂ ਸਾਡਾ YouTube channel subscribe ਨਹੀਂ ਕੀਤਾ ਤਾਂ ਮੇਰਾ ਭਰਾ YouTube ਤੇ ਜਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Facebook ਤੇ ਬਈ Rana TV ਆ, ਉੱਥੇ ਜਾ ਕੇ ਵੀ ਮੇਰਾ ਭਰਾ ਫੋਲੋ ਕਰ ਲਓ। ਐਡ ਨੰਬਰ ਵੀ ਥੱਲੇ ਸਾਡੇ ਸਕਰੀਨ ਤੇ ਚੱਲਦੇ ਆ, ਕੋਈ ਵੀ ਐਡ ਕਰਵਾਉਣੀ ਹੈ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ। ਤੇ ਅੱਜ ਬਈ ਅਸੀਂ ਆਪਣੇ ਪਿੰਡ ਸੁਖਾਨੰਦ, ਜ਼ਿਲ੍ਹਾ ਸਾਨੂੰ ਮੋਗਾ ਲੱਗ ਜਾਂਦਾ, ਤਹਿਸੀਲ ਬਾਘਾ ਪੁਰਾਣਾ। ਤੇ ਅੱਜ ਜੋ ਤੁਸੀਂ ਬਈ ਸਕਰੀਨ ਤੇ ਜਰਸੀ ਵਹਿੜ ਦੇਖ ਰਹੇ ਆ, ਬਾਈ ਨੇ ਅੱਜ ਵਿਕਾਊ ਕੀਤੀ ਸੀਗੀ। ਤੇ ਬਾਕੀ ਬਈ ਵਪਾਰ ਲੈਣ ਦਾ ਕੋਈ ਕੰਮ ਨਹੀਂਗਾ, ਬਾਈ ਦੇ ਘਰੇਲੂ ਐਵੇਂ ਜਿਵੇਂ ਆਮ ਕਿਸਾਨ ਭਰਾ ਪਸ਼ੂ ਰੱਖਦੇ ਆ ਉਵੇਂ ਰੱਖੇ ਆ। ਤੇ ਬਾਕੀ ਲੈਨੇ ਆ ਬਾਈ ਤੋਂ ਡਿਟੇਲ। ਆਈ ਬਾਈ, ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ।
ਇਹ ਕੀ ਕੀ ਨਾਮ ਬਾਈ ਆਪਣਾ?
ਨਾਮ ਅਵਤਾਰ ਸਿੰਘ ਹੈ ਜੀ।
ਠੀਕ ਹੈ। ਤੇ ਬਾਈ ਦੂਜਾ ਆਪਣਾ ਕੀ ਡਿਟੇਲ ਹੈ, ਕਹਿੰਦੇ ਮੈਂ ਸੂਏ ਸੂਣਾ ਇਹਨੇ ਆਪਣੀ ਜ਼ਮੀਨ?
ਇਹ ਬਾਈ ਤੀਜੇ ਸੂਏ ਸੂਣਾ ਜੀ ਹੁਣ।
ਠੀਕ ਹੈ। ਤੇ ਦੂਜੇ ਸੂਏ ਆਪਣੇ ਘਰ ਦੀ ਵਹਿੜੀ ਆ?
ਹਾਂ, ਘਰ ਦੀ ਵਹਿੜ ਆ ਜੀ।
ਠੀਕ ਹੈ। ਦੂਜੇ ਸੂਏ ਕੀ ਰਿਕਾਰਡ ਸੀ ਬਾਈ ਦੁੱਧ ਦਾ?
ਦੂਜੇ ਸੂਏ 15 ਕਿਲੋ ਦੁੱਧ ਦਿੱਤਾ ਜੀ।
15 ਕਿਲੋ ਦੁੱਧ ਦਿੱਤਾ।
ਹਾਂਜੀ।
ਠੀਕ ਹੈ ਬਈ, ਦੂਜੇ ਸੂਏ 15 ਕਿਲੋ ਦੁੱਧ ਦਿੱਤਾ, ਤੀਜੇ ਸੂਏ ਸੂਣਾ। ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆਈ ਇਹ?
ਇਹ ਦਿਨ ਤਾਂ ਹੀ ਪੰਜ ਚਾਰ ਰਹਿੰਦੇ ਆ, ਇਹਦੇ ਤੋਂ ਹਫ਼ਤਾ ਤੱਕ ਲੈ ਜੂਗੀ।
ਹਫਤਾ ਲੈ ਜੂ। ਠੀਕ ਹੈ ਜੀ।
ਹਾਂਜੀ।
ਤੇ ਬਈ ਦੂਜੇ ਸੂਏ 15 ਕਿਲੋ ਦੁੱਧ ਦਿੱਤਾ ਤੇ ਹਜੇ ਬਈ ਹਫਤੇ ਦੀ ਕੱਚੀ ਆ, ਤੁਸੀਂ ਦੇਖ ਸਕਦੇ ਆ ਹਵਾਨੇ ਤੇ ਵਾਲਟ ਲਾ ਦੇਖ ਸਕਦੇ ਆ। ਉਹ ਬਈ ਠੰਡੀ ਸੀਲ ਪੂਰੀ ਆ, ਐ ਨਹੀਂ ਜਿਵੇਂ ਪਸ਼ੂ ਉਪਰਾ ਮੰਨਦਾ ਹੁੰਦਾ, ਡਰ ਜੇ ਜਾਂਦਾ ਹੁੰਦਾ ਪਸ਼ੂ, ਉਵੇਂ ਮੌਜਾਂ ਨਾਲ ਖੜੀ ਆ ਵੀ ਕੋਈ ਚੱਕਰ ਨਹੀਂਗਾ। ਅਸੀਂ ਵੀ ਜਿਵੇਂ ਉੱਪਰੇ ਬੰਦੇ ਕੋਈ ਚੱਕਰ ਨਹੀਂ ਵੀ। ਥਣ ਤੋਂ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਦੇ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਲਓ ਬਈ, ਇੱਕੋ ਹੀ ਦੂਰੀ ਤੇ ਥਣ ਆ, ਮੁੱਠੀ ਮੁੱਠੀ ਦਾ ਥਣ ਲੱਗਿਆ। ਤੇ ਮਾੜਾ ਜਿਹਾ ਤੋਰ ਦਿਓ ਜੀ ਮੈਂ ਬਾਕੀ ਤੁਹਾਨੂੰ ਤੋਰਾ ਦਿਖਾ ਦਿੰਦੇ ਆ। ਹਵਾਨਾ ਹਵੂਨਾ ਬਈ ਫਿਟਿੰਗ ਸੋਹਣੀ ਆ। ਬਾਕੀ ਤੁਸੀਂ ਦੇਖ ਸਕਦੇ ਜਰਸੀ ਚ ਪੈਂਦੀ ਆ। ਤੇ ਚਵਾਈ ਚੂਈ ਦੀ ਬਈ ਪੋਲੀ ਆ ਧਾਰ?
ਬਹੁਤ ਪੋਲੀ ਜੀ, ਬਹੁਤ ਪੋਲੀ।
ਠੀਕ ਹੈ ਚਵਾਈ, ਠੀਕ ਹੈ। ਚਵਾਈ ਚੂਈ ਦੀ ਬਈ ਪੂਰੀ ਪੋਲੀ ਆ।
ਦੋਨੇ ਪਾਸੇ ਬਹਿ ਕੇ ਚੋਂਦੇ ਰਹੇ ਆ ਬਾਈ।
ਠੀਕ ਆ ਬਈ, ਠੀਕ।
ਹਾਂਜੀ।
ਬਾਕੀ ਵੀ ਹਿਲ ਚੁਲ ਵਾਲਾ ਤਾਂ ਬਈ ਤੁਹਾਨੂੰ ਪਸ਼ੂ ਦਾ ਪਤਾ ਲੱਗ ਹੀ ਜਾਂਦਾ ਵੀ ਕਿਹੜੇ ਹਿਲ ਚੁਲ ਕਰਦਾ, ਕਿਹੜਾ ਨਹੀਂ ਕਰਦਾ। ਠੰਡੀ ਸੀਲ ਬਈ ਲੱਗਦੀ ਆ ਬਈ, ਠੰਡੀ ਸੀਲ ਹੀ ਆ, ਜਿਵੇਂ ਜਮਾਂ ਨੀ ਕੋਈ ਭੋਰਾ ਹਿਲ ਚੁਲ ਕੀਤੀ। ਬਾਕੀ ਹਫ਼ਤੇ ਦੀ ਕੱਚੀ ਆ ਬਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਠੰਡੀ ਸੀਲ ਤਾਂ ਬਹੁਤ ਆ ਜੀ ਨਾ।
ਲਓ ਬਈ, ਬਾਈ ਨੇ ਨਿਆਣਾ ਨੂੰ ਕਹੋ ਨਹੀਂ ਬਈ, ਉਵੇਂ ਹੱਥ ਲਾ ਦੇ ਤੇ ਕੋਈ ਚੱਕਰ ਹੀ ਨਹੀਂ ਉਹੋ ਜਿਹੀ ਕੋਈ ਗੱਲਬਾਤ।
ਜਮਾਂ ਹੀ ਨਹੀਂ, ਜਿਵੇਂ ਮਰਜ਼ੀ ਬਹਿ ਜਾਓ, ਭਾਵੇਂ ਇੱਥੇ ਬਹਿ ਜਾਓ ਜੀ। ਲੈ ਲੈ
ਲਓ ਬਈ, ਠੰਡੀ ਸੀਲ ਤੋਂ ਬਈ ਆਪਾਂ ਆਪ ਤੁਹਾਨੂੰ ਤਸੱਲੀ ਦੇ ਦਿੰਨੇ ਆ।
ਇੱਧਰ ਵੀ ਬਹਿ ਜਾਂਦੇ ਆਪਾਂ ਜੀ,
ਠੰਡੀ ਸੀਲ ਤਾਂ ਬਈ ਪੂਰੀ ਆ, ਤੁਸੀਂ ਦੇਖ ਸਕਦੇ ਆ। ਲਓ ਬਈ, ਤੇ ਫੋੜ ਛਾਂ ਵੀ ਬਈ ਭੋਰਾ ਨਹੀਂ ਗੀ ਥਣਾਂ ਤੇ ਕੋਈ ਵੀ।
ਜਿਵੇਂ ਮਰਜ਼ੀ ਬਹਿ।
ਤੇ ਕੀ ਡਿਮਾਂਡ ਮੋੜ ਕਰਦੇ ਆ ਆਪਾਂ ਇਹਦੀ?
ਡਿਮਾਂਡ ਦਾ ਮੁੱਲ 70,000 ਆ ਜੀ, 70,000 ਚੋਂ ਮਾਣ ਤਾਨ ਕਰਨਾ।
70 ਮਾਨਤਾਨ ਹੋ ਜੂਗੇ।
ਹਾਂਜੀ।
ਠੀਕ ਹੈ। ਇੱਕ ਆਪਦਾ ਫੋਨ ਨੰਬਰ ਤੇ ਘਰ ਦਾ ਐਡਰੈਸ ਦੱਸ ਦਿਓ ਜੀ।
ਘਰ ਸਾਡਾ ਜੀਐਨ ਸਕੂਲ ਦੇ ਮਗਰਲੇ ਪਾਸੇ ਆ ਜੀ।
ਠੀਕ ਹੈ ਜੀ,
ਹਾਂਜੀ, ਨੇੜੇ ਕਾਲਜ ਆ ਜਾਂਦਾ ਆਪਣਾ।
ਨੇੜੇ ਕਾਲਜ ਆ ਜਾਂਦਾ ਹਨਾ।
ਹਾਂਜੀ।
ਤੇ ਫੋਨ ਨੰਬਰ ਕਿੰਨਾ ਜੀ ਆਪਣਾ?
94784 40826।
ਹਾਂਜੀ, ਠੀਕ ਹੈ। ਫੋਨ ਨੰਬਰ ਬਈ ਡਿਸਪਲੇ ਤੇ ਚੱਲੀ ਜਾਂਦਾ, ਜੇ ਕੋਈ ਹੋਰ ਇਨਫੋਰਮੇਸ਼ਨ ਲੈਣੀ ਹੈ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਆ। ਵੈੜ ਬਈ ਤੁਹਾਨੂੰ ਦਿਖਾਤੀ ਹੈ, ਜੇ ਸਾਥੋਂ ਕੋਈ ਦੱਸਣ ਬੰਨਿਓ ਕੋਈ ਬੇਸ਼ੀ ਰਹਿ ਗਈ ਹੋਵੇ ਉਹ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰਕੇ ਬਾਈ ਨਾਲ ਤਸੱਲੀ ਕਰ ਸਕਦੇ ਆ। ਤੇ ਵੈੜ ਤੇ ਬਈ ਹਫਤਾ ਰਹਿੰਦਾ, ਬਾਕੀ ਲਾਓ ਬਾਈ ਨਾਲ ਸੌਦਾ।
ਬਾਕੀ ਵਾਲਟਾਂ ਬਹੁਤ ਪਈਆਂ ਜੀ ਹਜੇ ਤਾਂ। ਲੈ
ਬਾਕੀ ਵੇਖੋ ਵੀ ਤੁਸੀਂ ਦੇਖ ਸਕਦੇ ਆ ਹਵਾਨਾ ਹਜੇ ਬਈ ਰਬੜ ਵਾਂਗੂ ਵਾਧਾ ਬਈ, ਜਸ ਵੇਖ ਸਕਦੇ ਆ ਬਈ ਤੁਸੀਂ। ਹਜੇ ਬਈ ਹਵਾਨਾ ਕਰਮ ਵਾਲੀ ਨੇ ਹੋਰ ਤਿਆਰ ਕਰਨਾ ਬਈ ਹਜੇ। ਤੇ ਬਾਕੀ ਜਿਸ ਹਿਸਾਬ ਨਾਲ ਬਾਈ ਨੇ ਦੱਸਿਆ ਵੀ ਦੂਜੇ ਸੂਏ 15 ਲੀਟਰ ਦੁੱਧ ਦਿੱਤਾ ਤੇ ਤੀਜੇ ਸੂਏ ਇਹ ਹਫਤੇ ਦੀ ਕੱਚੀ ਆ। ਤੇ ਬਾਕੀ ਤੁਹਾਨੂੰ ਹਵਾਨਾ ਹੋਣਾ ਬਈ ਦਿਖਾਈ ਦਿੱਤਾ, ਹਵਾਨੇ 'ਚ ਢਿੱਲ ਬਹੁਤ ਆ ਹਜੇ। ਤੇ ਇੱਕ ਮੇਰਾ ਭਰਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਬਈ ਸਾਡਾ ਹੌਸਲਾ ਬਣਿਆ ਰਹਿੰਦਾ। ਜੋ ਵੀ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਆ ਕਰੋ, ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਮਿਲਦੇ ਹਾਂ ਬਈ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਰੱਬ ਰਾਖਾ।